ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ ਜੀ। ਅੱਜ ਆਪਾਂ ਲਾਈਵ ਹੋਏ ਆ, ਇੱਕ ਡਿਫਰੈਂਟ ਜਿਹੜੀ ਕਿ ਗੱਲਬਾਤ ਆਪਾਂ ਕਰਨੀ ਆ। ਤੇ ਮੈਂ ਕਹਿਣਾ ਚਾਹੁੰਦਾ ਆ ਕਿ ਭੈਣਾਂ ਜੇ ਨਾ ਹੀ ਵੇਖਣ ਵੀਡੀਓ ਤਾਂ ਠੀਕ ਗੱਲ ਆ। ਤੇ ਗੱਲ ਆਪਾਂ ਇਹ ਕਰਨੀ ਆ ਕਿ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਵੀਡੀਓ ਵੇਖੀ ਆ, ਕਾਫੀ ਫੇਸਬੁੱਕ ਦੇ ਉੱਤੇ ਵਾਇਰਲ ਹੋਈ ਆ, ਜਿਸ ਦੇ ਵਿੱਚ ਇੱਕ ਜਨਾਨੀ ਨੇ ਆਪਣਾ ਮੂੰਹ ਬੱਧਾ ਹੋਇਆ ਆ ਤੇ ਉਹ ਕਹਿ ਰਹੀ ਆ ਕਿ ਮੇਰੀ ਜਿਹੜੇ ਕੁਝ ਬਾਬੇ ਨੇ ਉਹਨਾਂ ਨੇ ਇੱਜ਼ਤ ਲੁੱਟੀ ਆ। ਤੇ ਆਪਾਂ ਇਸ ਵਿਸ਼ੇ ਦੇ ਵਿੱਚ ਗੱਲ ਕਰਨੀ ਆ ਤੇ ਗੱਲ ਹਾਸੋ ਹੀਣੀ ਵਾਲੀ ਆ ਤੇ ਨਾਲੇ ਹਾਸਾ ਵੀ ਆ ਰਿਹਾ ਵੀ ਹੁਣ ਕੀ ਕੀਤਾ ਜਾਵੇ। ਗੱਲ ਆਪਾਂ ਇਹ ਕਰਨੀ ਆ ਕਿ ਅੱਜ ਕੱਲ੍ਹ ਦੇ ਲੋਕ ਜਿਹੜੇ ਨੇ, ਬਹੁਤ ਸਾਰੇ ਲੋਕ ਪਖੰਡੀ ਇਹ ਪੰਜਾਬ ਦੇ ਵਿੱਚ ਮਤਲਬ ਪਾਏ ਜਾ ਰਹੇ ਨੇ, ਬੜੇ ਥਾਂ ਥਾਂ ਤੇ ਪਖੰਡੀ ਲੋਕ ਨੇ। ਤੇ ਉਹ ਤੋਂ ਵੱਧ ਦੋਸ਼ੀ ਜਿਹੜੇ ਆ ਲੋਕ ਨੇ, ਨਾਲੇ ਆਪਣਾ ਮਾਲ ਧਨ ਲੁਟਾਉਂਦੇ ਨੇ ਤੇ ਨਾਲੇ ਉਹਨਾਂ ਨੂੰ ਪੈਸੇ ਦਿੰਦੇ ਆ ਤੇ ਨਾਲੇ ਉਹਨਾਂ ਦੇ ਨਾਲ ਜਦੋਂ ਫਿਰ ਕੁਕਰਮ ਮਾੜੀ ਚੰਗੀ ਹਰਕਤ ਹੁੰਦੀ ਆ ਤੇ ਫਿਰ ਸੋਸ਼ਲ ਮੀਡੀਆ ਉੱਤੇ ਪਿੱਟਦੇ ਨੇ, ਬੜਾ ਜ਼ੋਰ ਜ਼ੋਰ ਦੇ ਨਾਲ ਪਿੱਟਦੇ ਨੇ। ਹੁਣ ਇਹ ਜਿਹੜੀ ਬੀਬੀ ਆ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਆ, ਇਹੋ ਜਿਹੇ ਲੋਕਾਂ ਨੂੰ ਜਿਹੜੇ ਪਖੰਡੀਆਂ ਦੇ ਜਾ ਜਾ ਕੇ ਕੋਲ ਕੱਛਾਂ ਦੇ ਵਿੱਚ ਵੜਦੇ ਨੇ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਥੋੜ੍ਹੀ ਬੜੀ ਸ਼ਰਮ ਕਰੋ। ਆਪਣੇ ਸੱਚੇ ਸੁੱਚੇ ਪਰਮੇਸ਼ਰ ਨੂੰ, ਆਪਣੇ ਸੱਚੇ ਸੁੱਚੇ ਗੁਰੂ ਨੂੰ ਛੱਡ ਕੇ ਤੁਸੀਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਡਿੱਗਦੇ ਹੋ, ਪਖੰਡੀਆਂ ਦੇ ਜਾ ਕੇ ਪੈਰ ਚੱਟਦੇ ਹੋ। ਥੋੜ੍ਹੀ ਬੜੀ ਸ਼ਰਮ ਕਰੋ, ਡੁੱਬ ਕੇ ਮਰੋ। ਤੁਹਾਨੂੰ ਇਹੋ ਜਿਹੇ ਕੰਮ ਕਰਨ ਵਾਸਤੇ ਕੌਣ ਭੇਜਦਾ ਆ? ਜਦੋਂ ਤੁਹਾਨੂੰ ਕੋਈ ਪਰਮੇਸ਼ਰ ਦੇ ਵੱਲੋਂ ਧੀ ਪੁੱਤ ਨਹੀਂ ਨਾ ਹੁੰਦਾ ਤਾਂ ਤੁਸੀਂ ਬੜੇ ਥਾਵਾਂ ਥਾਵਾਂ ਤੇ ਜਾ ਕੇ ਪਖੰਡੀਆਂ ਨੂੰ ਕੋਈ ਹੱਥ ਵਿਖਾਉਂਦੇ ਹੋ, ਕਦੀ ਪਖੰਡੀਆਂ ਦੇ ਕੋਲ ਜਾ ਕੇ ਆਪਣਾ ਪੈਸਾ ਦਿੰਦੇ ਹੋ, ਮਾਲ ਧਨ ਦਿੰਦੇ ਹੋ। ਕਈ ਮੈਂ ਜਨਾਨੀਆਂ ਵੇਖੀਆਂ ਆਪਣੇ ਬੰਦਿਆਂ ਦੀ ਕਮਾਈ ਜਿਹੜੀ ਆ ਲੁਟਾਈ ਜਾ ਰਹੀਆਂ ਆ। ਬੰਦੇ ਵਿਚਾਰੇ ਕੰਮਾਂ ਕਾਰਾਂ ਤੇ ਜਾਂਦੇ ਆ ਤੇ ਜਿਹੜੀਆਂ ਬੀਬੀਆਂ ਨਾ ਕੁਝ, ਉਹ ਪਖੰਡੀਆਂ ਦੇ ਕੋਲ ਜਾ ਕੇ ਚੌਂਕੀਆਂ ਭਰਦੀਆਂ ਨੇ ਤੇ ਉੱਥੇ ਜਾ ਕੇ ਕਹਿੰਦੇ ਆ ਕਿ ਕਹਿੰਦੀਆਂ ਜਾ ਕੇ ਪਖੰਡੀਆਂ ਨੂੰ, ਬਾਬਾ ਜੀ ਮੈਨੂੰ ਪੁੱਤਰ ਦੀ ਦਾਤ ਚਾਹੀਦੀ ਆ, ਮੈਨੂੰ ਪੁੱਤਰ ਚਾਹੀਦਾ ਆ। ਪਹਿਲੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਵੀ ਗੁਰੂ ਨਾਨਕ ਦੇ ਘਰ ਦੇ ਵਿੱਚ ਸਾਰਾ ਕੁਝ ਆ ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਉਹਨੇ ਤੁਹਾਨੂੰ ਕੁਝ ਮਿਲਿਆ ਤੇ ਹੋਰ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ। ਤੇ ਜੇ ਤੁਹਾਨੂੰ ਕੋਈ ਧੀ ਪੁੱਤ ਨਹੀਂ ਹੈਗਾ ਪ੍ਰਾਪਤ, ਨਾ ਕੋਈ ਧੀ ਹੈਗੀ ਆ, ਨਾ ਕਿਸੇ ਦਾ ਪੁੱਤ ਹੈਗਾ ਆ, ਮੈਂ ਉਸ ਨੂੰ ਕਹਿਣਾ ਚਾਹੁੰਦਾ ਆ ਕਿ ਆਪਣਾ ਡਾਕਟਰੀ ਇਲਾਜ ਕਰਵਾਓ, ਕਿਉਂਕਿ ਅੱਜ ਕੱਲ੍ਹ ਸਾਇੰਸ ਦਾ ਯੁੱਗ ਆ, ਡਾਕਟਰੀ ਇਲਾਜ ਬਹੁਤ ਸਾਰਾ ਵਧੀਆ ਹੋ ਜਾਂਦਾ ਆ, ਥੋੜ੍ਹੇ ਬੜੇ ਪੈਸਿਆਂ ਦੇ ਵਿੱਚ ਹੀ ਹੋ ਜਾਂਦਾ। ਓਨੇ ਪੈਸੇ ਤੁਸੀਂ ਡਾਕਟਰ ਨੂੰ ਨਹੀਂ ਦੇਣੇ ਜਿੰਨੇ ਪਖੰਡੀਆਂ ਨੂੰ ਦੇਣੇ ਆ। ਤੇ ਹੁਣ ਮੈਂ ਇਹ ਗੱਲ ਕਰਦਾ, ਹਾਸੇ ਵਾਲੀ ਗੱਲ ਵੀ ਇਹੋ ਹੈਗੀ ਆ ਕਿ ਹੁਣ ਬੰਦਾ ਕੀ ਗੱਲ ਕਰੇ। ਇਸ ਬੀਬੀ ਨੇ ਕਹਿ ਦਿੱਤਾ ਵੀ ਜਿੰਨੇ ਵੀ ਇਹ ਬਾਣੇ ਪਾਏ ਆ, ਸਾਰੇ ਇਦਾਂ ਦੇ ਲੋਕ ਆ। ਮੈਂ ਇਸ ਬੀਬੀ ਨੂੰ ਕਹਿਣਾ ਚਾਹੁੰਦਾ ਵੀ ਸਾਰੇ ਬੰਦਿਆਂ ਨੂੰ ਇੱਕੇ ਤੱਕੜੀ 'ਚ ਨਹੀਂ ਤੋਲ ਦਈਦਾ ਹੁੰਦਾ। ਬਾਣੇ ਕਈਆਂ ਨੇ ਪਾਏ ਆ, ਜਿਹੜੇ ਬੰਦਿਆਂ ਨੇ ਤੇਰੇ ਨਾਲ ਮਾੜੀ ਹਰਕਤ ਕੀਤੀ ਆ, ਸਿਰਫ ਉਹਨਾਂ ਦਾ ਨਾਂ ਲੈ। ਸਾਰਿਆਂ ਨੂੰ ਇੱਕੇ ਰੱਸੇ ਨਹੀਂ ਲਵੇਟ ਦਈਦਾ, ਸਾਰਿਆਂ ਨੂੰ ਇੱਕੇ ਰਾਂ ਨਹੀਂ ਮਾੜਾ ਕਹਿ ਦਿੰਦਾ ਵੀ ਇਹ ਸਾਰੇ ਮਾੜੇ ਆ। ਤੇ ਪਹਿਲਾਂ ਤੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਤੂੰ ਕਿੱਧਰ ਦੀ ਚੰਗੀ ਆ? ਤੂੰ ਕਿਹੜੇ ਦੁੱਧ ਦੀ ਧੋਤੀ ਹੋਈ ਆ? ਤੂੰ ਕਿਹੜੇ ਸਾਫ਼ ਆ ਬੜੀ ਤਕੜੀ ਵੀ ਬੜੇ ਤਕੜਾ ਤੇਰਾ ਭਾਂਡਾ ਸਾਫ਼ ਆ ਵੀ ਬੜਾ ਤੂੰ ਅਗਲੇ ਨੂੰ ਦੋਸ਼ ਮੜ੍ਹਨ ਡਈ ਆ। ਤੂੰ ਆਪ ਹੀ ਥੋੜ੍ਹੀ ਬੜੀ ਸ਼ਰਮ ਕਰ। ਤੂੰ ਆਖਣ ਡਈ ਆ ਵੀ ਮੈਂ ਆਪਣੇ ਪੁੱਤਰ ਦੀ ਦਾਤ ਲੈਣ ਵਾਸਤੇ ਗਈ ਆ ਤੇ ਰਾਤ ਮੈਂ ਉੱਥੇ ਇਹਨਾਂ ਨੇ ਮੈਨੂੰ ਕਿਹਾ ਕਿ ਮੋਟਰ ਤੇ ਚੱਲ, ਮੋਟਰ ਤੇ ਚੱਲ ਕੇ ਤੇ ਉੱਥੇ ਰਾਤ ਚੁਬੱਚੇ 'ਚ ਇਸ਼ਨਾਨ ਕਰਾਉਣਾ ਤੇ ਚੁਬੱਚੇ 'ਚ ਇਸ਼ਨਾਨ ਕਰਾ ਕੇ ਉੱਥੇ ਚੌਂਕੀਆਂ ਭਰਨੀਆਂ। ਉਹ ਬੇਵਕੂਫ ਜਨਾਨੀਏ, ਥੋੜ੍ਹੀ ਬੜੀ ਸ਼ਰਮ ਕਰ। ਤੂੰ ਸਾਰਿਆਂ ਸਿੰਘਾਂ ਨੂੰ ਮਾੜਾ ਚੰਗਾ ਬੋਲਣ ਡਈ ਆ, ਸਾਰਿਆਂ ਨੂੰ ਤੂੰ ਗਾਤਰੇ ਵਾਲਿਆਂ ਨੂੰ ਤੇ ਜਾਂ ਜਿਹੜੇ ਬੰਦੇ ਚੋਲੇ ਪਾਏ ਉਹਨਾਂ ਨੂੰ ਤੂੰ ਮਾੜਾ ਬੋਲਣ ਡਈ ਆ। ਇਹ ਤੇ ਬੰਦੇ ਹੈ ਹੀ ਪਜਾਮਿਆਂ ਕੁੜਤਿਆਂ ਵਾਲੇ ਆ। ਜਿਹੜੇ ਪਜਾਮੇ ਕੁੜਤਿਆਂ ਵਾਲੇ ਆ, ਉਹ ਗੁਰੂ ਦੇ ਖਾਲਸੇ ਸਿੰਘ ਦੀ ਕੋਈ ਰੀਸ ਕਰ ਸਕਦੇ ਆ? ਜਿਹੜੇ ਬੰਦਿਆਂ ਨੇ ਮਾੜਾ ਚੰਗਾ ਕਿਹਾ ਆ, ਉਹਨਾਂ ਨੂੰ ਤੂੰ ਖੁਦ ਕਹਿ ਵੀ ਹਾਂ, ਆਹ ਬੰਦੇ ਆ, ਨਾਂ ਲੈ ਕੇ ਗੱਲ ਕਰ। ਤੂੰ ਤਾਂ ਸਾਰਿਆਂ ਨੂੰ ਕਹਿਣ ਡਈ ਆ ਵੀ ਸਾਰੇ ਜਿੱਦੇ ਜਿੱਦਾਂ ਦੇ ਹੈਗੇ ਸਾਰੇ ਬੰਦੇ ਮਾੜੇ ਆ। ਕਿਹੜੇ ਹਿਸਾਬ ਨਾਲ ਮਾੜੇ? ਤੂੰ ਆਪ ਬਹੁਤ ਦੁੱਧ ਦੀ ਧੋਤੀ ਹੋਈ ਆ, ਤੈਨੂੰ ਆਪ ਨਹੀਂ ਪਤਾ ਵੀ ਤੈਨੂੰ ਕਿਹੜੇ ਕੰਮ ਵਾਸਤੇ ਬੁਲਾਉਣ ਡਏ ਆ। ਰਾਤ ਦੇ ਬਾਰਾਂ ਵਜੇ ਤੁਸੀਂ ਆਪ ਵੇਖੋ, ਰਾਤ ਦੇ ਬਾਰਾਂ ਵਜੇ ਕੋਈ ਜਨਾਨੀ ਆਪਣੇ ਘਰ ਛੱਡ ਕੇ ਜਾਂਦੀ ਆ? ਵੀ ਆਪਣਾ ਘਰ ਛੱਡ ਕੇ ਜਾਂਦੀ, ਕਿੱਡੀ ਮਰਜ਼ੀ ਕੋਈ ਮਾੜੀ ਹੋਵੇ ਜਨਾਨੀ, ਭਾਵੇਂ ਕੋਈ ਚੰਗੀ ਹੋਵੇ। ਇਹ ਨਾ ਸੋਚਿਓ ਵੀ ਅਸੀਂ ਕਿਸੇ ਚੀਜ਼ ਦਾ ਗੱਲ ਦਾ ਇੱਥੇ ਮਤਲਬ ਕਿਸੇ ਨੂੰ ਮਾੜਾ ਕਹਿ ਰਹੇ ਹਾਂ। ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਨ ਡਏ ਹਾਂ ਕਿ ਪਖੰਡੀਆਂ ਦੰਮੀਆਂ ਦੇ ਕੁਝ ਕੋਲ ਕੁਛ ਨਹੀਂ ਹੁੰਦਾ। ਇਹਨਾਂ ਨੇ ਮੀਟ ਖਾਣਾ, ਸ਼ਰਾਬ ਪੀਣੀ ਤੇ ਕਈ ਤਰ੍ਹਾਂ ਦੇ ਇਹਨਾਂ ਨਸ਼ੇ ਕਰਨੇ ਆ ਤੇ ਇਹਨਾਂ ਨੂੰ ਚਾਹੀਦੀ ਆ ਇਹ ਇਹੋ ਜਿਹੀ ਐਸ਼ ਪ੍ਰਸਤੀ। ਜਦੋਂ ਤੁਹਾਡੇ ਵਰਗੀਆਂ ਬੇਵਕੂਫ ਔਰਤਾਂ ਜਿਹੜੀਆਂ ਇਹਨਾਂ ਦੇ ਮਗਰ ਲੱਗ ਕੇ ਅੱਧੀ ਰਾਤ ਨੂੰ ਬਾਰਾਂ ਇੱਕ ਵਜੇ ਟਾਈਮ ਦੇ ਨਾਲ ਉੱਥੇ ਜਾਣ ਡਈਆਂ। ਹੁਣ ਮੈਨੂੰ ਤੇ ਆਪ ਤੇਰੀਆਂ ਗੱਲਾਂ ਸੁਣ ਕੇ ਹੈਰਾਨੀ ਹੋਣ ਡਈ ਆ ਵੀ ਤੂੰ ਬਾਰਾਂ ਵਜੇ ਉੱਥੇ ਬੰਬੀਆਂ ਤੇ ਜਾ ਕੇ ਮੋਟਰਾਂ ਦੇ ਉੱਤੇ ਮੁੰਡੇ ਲੱਭਦੀ ਫਿਰਦੀ, ਤੈਨੂੰ ਸ਼ਰਮ ਹੈ ਨੀ ਗੀ? ਤੇ ਤੈਨੂੰ ਮੁੰਡਾ ਤਾਂ ਦੇਣ ਲੱਗਿਆ ਸੀ ਉਹ, ਤੇ ਤੂੰ ਲੈ ਕੇ ਨਹੀਂ ਆਈ। ਭੱਜ ਕੇ ਤੂੰ ਉੱਥੋਂ ਆਈ ਆ, ਜਦ ਮੈਂ ਲੈ ਆਉਂਦੀ। ਹੱਦ ਹੋ ਗਈ ਤੇਰੇ ਵਾਲੀ। ਤੂੰ ਆਖਣ ਡਈ ਆ ਸਾਰੇ ਮਾੜੇ, ਸਾਰੇ ਮਾੜੇ ਆ, ਤੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ। ਬੰਦਾ ਇਹ ਗੱਲ ਹਾਈ ਦਾ ਆਪ ਨੂੰ ਹਾਸਾ ਆਉਣ ਡਿਆ ਵੀ ਬੰਦਾ ਕੀ ਗੱਲ ਕਰੇ। ਹੁਣ ਹੁਣ ਪਤਾ ਕੀ ਕਰਨ ਡਈ ਆ?
ਹੁਣ ਆਖਣ ਡਈ ਆ, ਮੂੰਹ ਬੰਨ੍ਹ ਕੇ ਝੂਠਾ ਰੋਣ ਡਈ ਆ, ਜਦੋਂ ਕੁਛ ਮਤਲਬ ਹਾਸਲ ਨਹੀਂ ਹੋਇਆ, ਜਦੋਂ ਫੜ ਦੜ ਹੋਈ ਆ, ਹੁਣ ਝੂਠਾ ਰੋਣ ਡਈ ਆ। ਤੇ ਉੱਤੋਂ ਇਹ ਹਾਈ ਕੋਰਟ ਤੇ ਸੁਪਰੀਮ ਕੋਰਟ ਦੀ ਜੱਜ ਬਣੀ ਆ, ਨਾਲੇ ਆਪਣੀ ਕਹਿੰਦੀ ਮੈਂ ਇੱਜ਼ਤ ਲੁਟਾ ਕੇ ਆਈ ਆ, ਤੇ ਨਾਲੇ ਆਂਦੀ ਮੈਂ ਜੱਜ ਬਣੀ ਆ। ਤੇ ਹੁਣ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਹੁਣ ਇਹਨਾਂ ਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਆ। ਕਿਉਂ ਫਾਂਸੀ ਵੀ ਦਿੱਤੀ ਜਾਣੀ ਚਾਹੀਦੀ ਆ? ਉਹ ਤੇ ਤੈਨੂੰ ਪੁੱਤਰ ਦੇਣ ਡਏ, ਤੂੰ ਫਾਂਸੀ ਦੇਣ ਡਈ ਉਹਨਾਂ ਨੂੰ। ਸ਼ਰਮ ਕਰ ਥੋੜ੍ਹੀ ਬਾਹਲੀ। ਤੇ ਜੱਜ ਬਣ ਜਾਂਦੀਆਂ ਇਹੋ ਜਿਹੀਆਂ ਮੁੜ ਕੇ ਔਰਤਾਂ, ਉਹਨਾਂ ਨੂੰ ਕਿਉਂ ਫਾਂਸੀ ਦੇਣੀ ਚਾਹੀਦੀ ਆ? ਜੇ ਫਾਂਸੀ ਦੇਣੀ ਚਾਹੀਦੀ ਤਾਂ ਨਾਲ ਤੈਨੂੰ ਵੀ, ਨਾਲ ਤੂੰ ਵੀ ਓਨੀ ਦੋਸ਼ੀ ਆ ਜਿੰਨੇ ਉਹ ਜਿੰਨੇ ਉਹ ਦੋਸ਼ੀ ਆ, ਓਨੀ ਦੋਸ਼ੀ ਤੂੰ ਆ। ਹੱਦ ਹੋ ਗਈ ਤੇਰੇ ਵਾਲੀ। ਤੂੰ ਤੇ ਇੱਕੋ ਤੱਕੜੀ 'ਚ ਸਾਰਿਆਂ ਨੂੰ ਤੋਲੀ ਜਾਂਦੀ ਆ। ਜਿੰਨੇ ਇਹ ਗਾਤਰੇ ਵਾਲੇ, ਜਿੰਨੇ ਇਹ ਚੋਲਿਆਂ ਵਾਲੇ ਆ, ਸਾਰੇ ਇਦਾਂ ਦੇ ਹੁੰਦੇ ਆ। ਇਦਾਂ ਦੇ ਨਹੀਂ ਹੁੰਦੇ। ਮੈਂ ਵੀਡੀਓ ਤਾਂ ਕਰਕੇ ਪਾਈ ਆ ਕਿਉਂਕਿ ਸਾਨੂੰ ਵੀ ਪਤਾ ਆ, ਸਾਨੂੰ ਵੀ ਪਤਾ ਆ ਵੀ ਘਰ ਵਿੱਚ ਬੰਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ ਹੁੰਦਾ। ਜਿਹੜਾ ਬੰਦਾ ਮਾੜਾ ਹੋਵੇ ਨਾ, ਉਹਦੇ ਕਿਰਦਾਰ ਤੋਂ ਪਤਾ ਲੱਗ ਜਾਂਦਾ ਵੀ ਇਹ ਬੰਦੇ ਦਾ ਕਿਰਦਾਰ ਕਿੱਦਾਂ ਦਾ ਆ। ਤੇ ਇਸ ਕਰਕੇ ਪਖੰਡੀਆਂ ਤੇ ਦੰਮੀਆਂ ਦੇ ਕੋਲ ਕੁਛ ਨਹੀਂ ਗਾ। ਜੇ ਕਿਸੇ ਦੇ ਕੋਲ ਧੀ ਪੁੱਤਰ ਦੀ ਦਾਤ ਨਹੀਂ ਹੈਗੀ ਤੇ ਆਪਣੇ ਗੁਰੂ ਸਾਹਿਬ ਦੇ ਉੱਤੇ ਯਕੀਨ ਕਰੋ, ਵਿਸ਼ਵਾਸ ਕਰੋ, ਪਖੰਡੀਆਂ ਦੰਮੀਆਂ ਦੇ ਕੋਲ ਨਾ ਜਾਓ। ਉਹਨਾਂ ਨੇ ਫਿਰ ਤੁਹਾਨੂੰ ਦੂਜੇ ਰਸਤੇ ਹੀ ਖੜਨਾ ਆ, ਜਿੱਧਰ ਉਹਨਾਂ ਨੇ ਆਪਣੀ ਐਸ਼ਪਰਸਤੀ ਕਰਨੀ ਆ। ਕਿਉਂਕਿ ਕਲਯੁਗ ਦਾ ਲੋਕ ਖਾਣਾ ਖਾਂਦੇ ਆ, ਮੀਟ ਖਾਣਾ, ਵਿਸਕੀ ਦੀ ਵਧੀਆ ਅਗਲੇ ਨੇ ਰੰਮ ਦੀ ਸ਼ਰਾਬ ਦੀ ਬੋਤਲ ਪੀਣੀ ਆ, ਤੇ ਫਿਰ ਉਹਨਾਂ ਦੇ ਅੰਦਰ ਕਾਮ ਵਾਸ਼ਨਾ ਤੇ ਆਉਣੀ ਆਉਣੀ ਆ। ਹੁਣ ਸ਼ਰਮ ਵਾਲੀ ਗੱਲ ਨਾ ਕੋਈ ਕਰੇ ਹੋਈ। ਜੇ ਤੂੰ ਕਹਿ ਰਹੀ ਐ ਇੰਨੀ ਵੀ ਇਹਨਾਂ ਨੂੰ ਫਾਂਸੀ ਦਿਓ, ਇਹਨਾਂ ਨੂੰ ਫਾਂਸੀ ਦਿਓ, ਫਾਂਸੀ ਕਿੱਦਾਂ ਦੇ ਦਈਏ ਅਗਲਾ? ਫਾਂਸੀ ਕਿਹੜੇ ਹਿਸਾਬ ਨਾਲ ਦੇ ਦਈਏ? ਕਿਉਂਕਿ ਤੇਰੇ ਨਾਲ ਤਾਂ ਕੋਈ ਗੁਨਾਹ ਹੋਇਆ ਨਹੀਂ, ਕਿਉਂਕਿ ਤੂੰ ਆਪ ਗੁਨਾਹ ਕਰਵਾਇਆ ਆ, ਤੂੰ ਆਪ ਗੁਨਾਹ ਕਰਾਇਆ। ਤੂੰ ਉੱਥੇ ਵਣੇਵੇਂ ਲੈਣ ਗਈ ਸੀ, ਤੂੰ ਉੱਥੇ ਅੱਧੀ ਰਾਤ ਉੱਥੇ ਗਾੜੀ ਕੀ ਕਰਨ ਗਈ ਸੀ? ਤੂੰ ਆਨੀ ਇਹ ਮੁੰਡੇ ਮੁੰਡੇ, ਤੈਨੂੰ ਇੰਨਾ ਨਹੀਂ ਪਤਾ ਵੀ ਤੈਨੂੰ ਮੁੰਡੇ ਮੁੰਡੇ ਅੱਧੀ ਰਾਤ ਬਾਰਾਂ ਵਜੇ ਮੁੰਡਾ ਮਿਲਣਾ ਉੱਥੇ? ਤੈਨੂੰ ਮੁੰਡਾ ਤੇ ਦੇਣ ਵਾਸਤੇ ਉਹਨਾਂ ਨੇ ਖੜਿਆ ਸੀ ਤੇ ਤੂੰ ਲੈ ਆਉਂਦੀ ਫਿਰ ਮੁੰਡੇ। ਹੁਣ ਤੂੰ ਕਈ ਗੱਲਾਂ ਕਰਦੀ ਫਿਰਦੀ ਆ। ਮੈਂ ਤਾਂ ਵੀਡੀਓ ਪਾਈ ਆ ਵੀ ਇਹ ਸਾਰੇ ਸਿੰਘਾਂ ਨੂੰ ਇੱਕੇ ਰੱਸੇ ਇਹੋ ਜਿਹੇ ਲੋਕ ਵਲੇਟਦੇ ਨੇ, ਤੇ ਸਾਰੇ ਸਿੰਘ ਮਾੜੇ ਨਹੀਂ ਹੁੰਦੇ ਤੇ ਸਾਰੇ ਸਿੰਘ ਚੰਗੇ ਨਹੀਂ ਹੁੰਦੇ। ਬੰਦੇ ਬੰਦੇ ਦੀ ਆਪਣੀ ਆਪੋ ਆਪਣੀ ਕੈਟਾਗਰੀ ਹੁੰਦੀ ਆ, ਆਪੋ ਆਪਣਾ ਕਿਰਦਾਰ ਹੁੰਦਾ ਆ। ਤੇ ਇਹ ਵੀਡੀਓ ਮੇਰੀ ਸ਼ੇਅਰ ਕਰਕੇ ਪਹੁੰਚਾਇਓ, ਜਿਹੜੇ ਇਹ ਪਖੰਡੀਆਂ ਦੰਮੀਆਂ ਦੇ ਲੋਕ ਪੈਰ ਚੱਟਦੇ ਫਿਰਦੇ ਆ ਨਾ, ਇਹਨਾਂ ਦੇ ਉੱਤੋਂ ਲੋਕ ਹਟ ਜਾਣ। ਜਿਹੜੀਆਂ ਵੀ ਬੀਬੀਆਂ ਜਾਣਗੀਆਂ, ਉਹਨਾਂ ਨੂੰ ਤੇਰਾਂ ਨੰਬਰ ਦਾ ਟੀਕਾ ਲਾਉਣਾ ਲਾਉਣਾ ਇਹੋ ਜਿਹੇ ਪਖੰਡੀਆਂ ਨੇ, ਕਿਉਂਕਿ ਉਹਨਾਂ ਨੇ ਮੀਟ ਖਾਧਾ, ਸ਼ਰਾਬ ਪੀਤੀ, ਉਹਨਾਂ ਨੇ ਬੁਲਬੁਲੀਆਂ ਮਾਰਨੀਆਂ ਚ ਐ, ਉਹਨਾਂ ਨੇ ਆਪਣੇ ਆਪਣੀ ਪੂਰੀ ਮੰਜੀ ਤਾਂ ਰੱਖਣੀ ਆ ਕਿ ਤੁਹਾਨੂੰ ਉਹ ਕੀ ਜਾਣਦੇ ਆ। ਆਹੋ, ਤੇ ਜਦੋਂ ਤੇਰੇ ਵਰਗੀਆਂ ਆਉਂਦੀਆਂ ਹੋਰ ਤੇ ਇਹੋ ਜਿਹੇ ਲੋਕ ਜਿਹੜੇ ਮਸਟੰਡੇ ਆ ਤੇ ਉਹ ਝੂਠ ਦਾ ਹੁੰਦੇ ਤੇ ਝੂਠੇ ਹੀ ਆ, ਤੇ ਸੱਚੇ ਬਣ ਬਣ ਕੇ ਤੁਹਾਨੂੰ ਹੱਥ ਵੇਂਹਦੇ ਆ। ਆਹਾ ਹਾ ਹਾ, ਬੀਬੀ ਤੇਰੇ ਹੱਥ ਦੀ ਰੇਖਾ ਬੜੀ ਖਰਾਬ ਆ, ਓਹੋ ਹੋ ਹੋ ਹੋ, ਤੈਨੂੰ ਤਾਂ ਉਪਾਅ ਕਰਨਾ ਪੈਣਾ ਆ, ਓਹੋ ਹੋ ਹੋ ਹੋ, ਤੇਰਾ ਤਾਂ ਬੜਾ ਬੁਰਾ ਹਾਲ, ਤੇਰੇ ਤੇ ਘਰ ਭੂਤਾਂ ਦਾ ਵਾਸਾ ਪੈਣ ਡਿਆ ਆ, ਹੋ ਹਾਏ ਤੇਰੇ ਤੇ ਘਰ ਆਹ ਹੋ ਗਿਆ, ਤੇਰੇ ਤੇ ਘਰ ਉਹ ਹੋ ਗਿਆ। ਇਹ ਮੈਂ ਗੱਲ ਤਾਂ ਤੁਹਾਡੇ ਨਾਲ ਕਰਨ ਡਿਆ ਵੀ ਇਹਨਾਂ ਲੋਕਾਂ ਨੂੰ ਅਕਲ ਹੈ ਨਹੀਂ ਗੀ।
ਤੇ ਅਕਲ ਬਾਝੋਂ ਖੂਹ ਖਾਲੀ। ਇਹ ਜਿਹੜੀ ਬੀਬੀ ਆ ਆਖਣ ਡਈ ਆ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ, ਤੈਨੂੰ ਇਨਸਾਫ ਕਾਹਦਾ ਦਿੱਤਾ ਜਾਵੇ? ਤੇਰੇ ਨਾਲ ਕਿਸੇ ਨੇ ਧੱਕਾ ਹੀ ਨਹੀਂ ਕੀਤਾ ਤੇ ਧੱਕਾ ਕਰਵਾਉਣ ਵਾਸਤੇ ਤਾਂ ਤੂੰ ਆਪ ਗਈ ਆ। ਧੱਕਾ ਕਰਵਾਉਣ ਵਾਸਤੇ ਤੂੰ ਆਪ ਗਈ ਆ। ਤੂੰ ਬੰਬੀ ਤੇ ਰਾਤ ਬਾਰਾਂ ਵਜੇ ਮੁੰਡਾ ਲੱਭਦੀ ਫਿਰਦੀ ਆ, ਹੱਦ ਹੋ ਗਈ ਤੇਰੇ ਵਾਲੀ। ਮੁੰਡੇ ਕੋਈ ਡਾਕਟਰ ਦੇ ਕੋਲੋਂ ਇਲਾਜ ਕਰਾ, ਕੋਈ ਆਪਣੀ ਟਿਊਬ ਚੈੱਕ ਕਰਾ, ਜੇ ਕੋਈ ਬਲੌਕ ਆ ਤਾਂ ਖੋਲ੍ਹ ਦੇਣਗੇ ਡਾਕਟਰ ਟਿਊਬ, ਤੇ ਤੈਨੂੰ ਆਪੇ ਮਹਾਰਾਜ ਕਿਰਪਾ ਦੇ, ਡਾਕਟਰ ਦੀ ਕਿਰਪਾ ਦੇ, ਮਹਾਰਾਜ ਦੀ ਕਿਰਪਾ ਦੇ ਨਾਲ ਸੰਤਾਨ ਪੈਦਾ ਹੋ ਜੂਗੀ। ਤੇ ਜਦੋਂ ਉਹ ਉਹਨਾਂ ਨੇ ਉਹਨਾਂ ਨੇ ਤਾਂ ਤੈਨੂੰ ਪਖੰਡੀਆਂ ਨੇ ਤੇ ਫਿਰ ਹੁਣ ਮੁੰਡਾ ਦੇਣਾ ਦੇਣਾ ਸੀ, ਉਹਨਾਂ ਨੇ ਆਪਣੇ ਹਿਸਾਬ ਨਾਲ ਮੁੰਡਾ ਦੇਣਾ ਸੀ ਹੁਣ ਤੈਨੂੰ। ਤੇ ਜਦੋਂ ਤੈਨੂੰ ਆਪਣੇ ਹਿਸਾਬ ਨਾਲ ਉਹ ਮੁੰਡਾ ਦੇਣ ਲੱਗੇ ਤੇ ਮੁੜ ਕੇ ਤੂੰ ਚੀਕਾਂ ਮਾਰੀਆਂ ਵੀ ਮੈਂ ਨਹੀਂ ਇਹ ਗੱਲਬਾਤ। ਤੇ ਮੁੜ ਕੇ ਆਂਦੀ ਆ ਮੈਂ ਇਹ ਮੈਨੂੰ ਉਹ ਖਵਾ ਪਿਆ ਕੇ ਬੇਹੋਸ਼ ਕਰ ਦਿੱਤਾ ਤੇ ਮੈਂ ਸੁੱਤੀ ਸੀ, ਤੇ ਸੁੱਤੀ ਤੇ ਮੈਨੂੰ ਪਤਾ ਨਹੀਂ ਲੱਗਾ। ਤੇ ਮੁੜ ਕੇ ਆਂਦੀ ਆਪੇ ਕਹੀ ਕਹੀ ਜਾਂਦੀ ਨਾਲੇ ਪੰਜ ਜਾਣੇ। ਹੱਦ ਹੋ ਗਈ ਆ। ਇਹ ਪਖੰਡੀਆਂ ਦੰਮੀਆਂ ਕੋਈ ਜਿਹੜੇ ਬੰਦੇ ਆਪਣੀਆਂ ਕੁੜੀਆਂ ਬੁੜੀਆਂ ਭੇਜਦੇ ਆ ਜਾਂ ਆਪਣੀਆਂ ਘਰ ਵਾਲੀਆਂ ਭੇਜ ਦਿੰਦੇ ਆ, ਤੁਹਾਡੇ ਮਾਲ ਧਨ ਪੈਸੇ ਲਟਾਉਂਦੇ, ਇਹਨਾਂ ਬੁੜੀਆਂ ਤੇ, ਇਹੋ ਜਿਹੀਆਂ ਬੁੜੀਆਂ ਉੱਤੇ ਥੋੜ੍ਹੀ ਜਿਹੀ ਨਿਗਰਾਨੀ ਰੱਖੋ, ਇਹੋ ਜਿਹੀਆਂ ਬੁੜੀਆਂ ਉੱਤੇ ਡੰਡਾ ਕੱਸੋ, ਸੁੱਤੇ ਨਾ ਰਿਹਾ ਕਰੋ। ਰੋਟੀਆਂ ਅੱਠ ਨੌ ਖਾ ਕੇ ਤੇ ਭੁੱਖੀ 'ਚ ਸੌਂ ਜਾਂਦੇ ਤੇ ਸਵੇਰੇ ਉੱਠਦੇ ਆ। ਰਾਤ ਨੂੰ ਕਈ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਕਾਰਜ ਕਰਦੀਆਂ ਫਿਰਦੀਆਂ ਜਿਹੜੀਆਂ ਇਹੋ ਜਿਹੀਆਂ ਗੁਰੂ ਗੁਰੂ ਨੂੰ ਨਹੀਂ ਮੰਨਦੀਆਂ ਬੁੜੀਆਂ, ਨਾਸਵੰਤ ਲੋਕ ਨੇ। ਮੁੜ ਕੇ ਜਦੋਂ ਆਪਣੀ ਇੱਜ਼ਤ ਲਟਾ ਕੇ ਆਉਂਦੀਆਂ ਫਿਰ ਰੌਲਾ ਪਾਉਂਦੀਆਂ ਨੇ, ਫਿਰ ਸੋਸ਼ਲ ਮੀਡੀਆ ਤੇ ਆਪਣੀ ਇੱਜ਼ਤ ਦਾ ਜਨਾਜ਼ਾ ਪੁੱਟਦੀਆਂ ਨੇ ਕਿ ਆਹ ਗੱਲ ਸਾਡੇ ਨਾਲ ਹੋਈ ਆ ਤੇ ਆਹ ਬਾਤ ਸਾਡੇ ਨਾਲ ਹੋਈ ਆ। ਤੇ ਥੋੜ੍ਹੀ ਬੜੀ ਸ਼ਰਮ ਆਪ ਕਰਿਆ ਕਰੋ। ਇਹ ਬੀਬੀਆਂ ਮੇਰੀ ਵੀਡੀਓ ਨਾ ਵੇਖਿਓ ਕਿਉਂਕਿ ਤੁਹਾਨੂੰ ਗੁੱਸਾ ਲੱਗਣਾ, ਕਿਉਂਕਿ ਮੈਂ ਗੱਲਾਂ ਹਮੇਸ਼ਾ ਸੱਚੀਆਂ ਕਰਦਾ। ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਸੱਚ ਸਭਨਾ ਸਾਰਿਆਂ ਦਾ ਖਸਮ ਆ ਸੱਚ, ਤੇ ਸੱਚ ਬੋਲਣਾ ਬੜਾ ਔਖਾ, ਸੱਚ ਇੱਕ ਕੱਚ ਆ। ਤੇ ਇਹ ਜਿਹੜਾ ਗੁਰੂ ਤੇ ਇਹ ਜਿਹੜੇ ਡਾਕਟਰ ਨੇ, ਇਹੋ ਸੰਤਾਨ ਆਪਣਾ ਪੈਦਾ ਕਰਵਾ ਸਕਦੇ ਇਨਸਾਨ ਨੂੰ ਜੇ ਨਾ ਹੁੰਦੀ ਹੋਵੇ, ਕਿਉਂਕਿ ਸਾਇੰਸ ਦਾ ਯੁੱਗ ਆ, ਸਾਇੰਸ ਸਾਰਾ ਕੁਛ ਉਪਲਬਧ ਹੈਗਾ ਆ। ਤੇ ਡਾਕਟਰ ਦੇ ਉੱਤੇ ਤੇ ਸਾਇੰਸ ਉੱਤੇ ਤੇ ਗੁਰੂ ਉੱਤੇ ਵਿਸ਼ਵਾਸ ਰੱਖੋ, ਇਹੋ ਜਿਹੇ ਪਖੰਡੀਆਂ ਦੰਮੀਆਂ ਉੱਤੇ ਵਿਸ਼ਵਾਸ ਨਾ ਰੱਖੋ, ਨਹੀਂ ਤੇ ਉਹਨਾਂ ਪਖੰਡੀਆਂ ਦੰਮੀਆਂ ਨੇ ਉਸਦੇ ਬਾਰਾਂ ਨੰਬਰ ਦਾ ਟੀਕਾ, ਬਾਰਾਂ ਨੰਬਰ ਦਾ ਪਾਨਾ, ਤੇਰਾਂ ਨੰਬਰ ਦੇ ਪਾਨੇ ਨਾਲ ਉਹਨਾਂ ਨੇ ਲਾ ਹੀ ਦੇਣਾ ਸੀ ਟੀਕਾ ਤੈਨੂੰ। ਅੱਵਲ ਲਾ ਤਾਂ ਦਿੱਤਾ ਹੀ ਹੋਣਾ ਤੈਨੂੰ ਟੀਕਾ ਕੋਈ ਨਾ ਕੋਈ ਉਹਨਾਂ ਨੇ, ਪਰ ਗੱਲ ਮਾੜੀ ਆ। ਇਸ ਕਰਕੇ ਆਪਣੀ ਇੱਜ਼ਤ ਨਾ ਲਟਾਓ। ਜਿਹੜੇ ਜਿਹੜੀ ਜਨਾਨੀ ਆਪਣੀ ਇੱਜ਼ਤ ਹੀ ਲਟਾ ਆਈ ਆ ਤਾਂ ਫਿਰ ਉਹ ਕਾਹਦਾ ਇਨਸਾਫ ਲੱਭਦੀ ਫਿਰਦੀ ਆ, ਕਾਹਦਾ ਇਨਸਾਫ? ਮੁੜ ਕੇ ਜੱਜ ਬਣਦੀਆਂ ਬਹਿ ਬਹਿ ਕੇ ਸੀਟਾਂ ਤੇ, ਇਹਨੂੰ ਫਾਂਸੀ ਹੋਣੀ ਚਾਹੀਦੀ। ਫਾਂਸੀ ਕਿਉਂ ਹੋਣੀ ਚਾਹੀਦੀ ਇਹਨੂੰ? ਫਾਂਸੀ ਨਹੀਂ, ਐਵੇਂ ਨਹੀਂ ਫਾਂਸੀ ਹੁੰਦੀ ਹੁੰਦੀ। ਕੋਈ ਦੇਸ਼ ਦੇ ਵਿੱਚ ਕੋਈ ਕ੍ਰਾਈਮ ਕੀਤਾ ਵੀ ਫਾਂਸੀ ਹੋਵੇ ਉਹਨੂੰ? ਫਾਂਸੀ ਕਾਹਦੀ? ਤੂੰ ਤੇ ਆਪ ਆਪਣਾ ਸਾਰਾ ਕੁਝ ਦੇ ਕੇ ਆਈ ਉਹਨਾਂ ਨੂੰ, ਮਾਲ ਧਨ। ਨਾਲੇ ਤੂੰ ਆਪਣਾ ਮਾਲ ਦੇ ਆਈ, ਨਾਲੇ ਆਪਣਾ ਧਨ ਵੀ ਦੇ ਆਈ ਆ, ਤੇ ਨਾਲੇ ਆਪਣਾ ਮਨ ਵੀ ਦੇ ਆਈ, ਸਾਰਾ ਕੁਝ ਦੇ ਆਈ ਤੂੰ। ਗੁਰੂ ਨੂੰ ਤਾਂ ਤੁਸੀਂ ਕੁਛ ਸੌਂਪਣਾ ਨਹੀਂ ਗਾ, ਮੁੜ ਕੇ ਰੌਲਾ ਪਾਉਂਦੀਆਂ ਤੁਹਾਡੇ ਵਰਗੀਆਂ ਸੋਸ਼ਲ ਮੀਡੀਆ ਤੇ। ਇਹ ਵੀਡੀਓ ਮੈਂ ਤਾਂ ਪਾਈ ਆ ਕਿ ਇਹਨੇ ਸਾਰਿਆਂ ਨੂੰ ਕਹਿ ਦਿੱਤਾ ਆ ਵੀ ਮਾੜਾ, ਸਾਰੇ ਚੋਲਿਆਂ ਵਾਲੇ ਮਾੜੇ ਆ। ਤਾਂ ਬੀਬਾ ਸਾਰੇ ਮਾੜੇ ਨਹੀਂ ਹੁੰਦੇ, ਇਹ ਤੇਰੀ ਅੱਖ 'ਚ ਫਰਕ ਆ।
ਤੇਰੀ ਅੱਖ 'ਚ ਫਰਕ ਆ, ਜਰਾ ਕੁ ਧਿਆਨ ਦੇ ਨਾਲ ਵੇਖ, ਇਹ ਸਾਰੇ ਮਾੜੇ ਨਹੀਂ ਹੁੰਦੇ। ਜਰਾ ਕੁ ਧਿਆਨ ਨਾਲ ਸੋਚ ਕੇ ਵੇਖ ਕਿੱਦਾਂ ਦੇ ਤੇ ਕਿੱਦਾਂ ਦੇ ਨਹੀਂ ਲੋਕ। ਸਾਰਿਆਂ ਨੂੰ ਇੱਕੇ ਰੱਸੇ ਨਾ ਲੰਘਾ ਦਿਆ ਕਰੋ, ਥੋੜ੍ਹੀ ਬੜੀ ਸ਼ਰਮ ਕਰਿਆ ਕਰੋ। ਆ ਇੱਦਾਂ ਨਾ ਕਰਿਆ ਕਰੋ ਕਿ ਸਾਰੇ ਜਾਣੇ ਖਰੇ ਮਾੜੇ ਹੀ ਆ। ਤੇ ਆਪਣਾ ਤੁਸੀਂ ਆਪਣੀ ਨਹੀਂ ਤੁਸੀਂ ਪੀੜ੍ਹੀ ਥੱਲੇ ਸੋਟਾ ਮਾਰਨਾ, ਆਪ ਤੁਸੀਂ ਵੇਖੋ ਕੀ ਕਰਤੂਤਾਂ ਕਰਦੀਆਂ ਫਿਰਦੀਆਂ ਆ। ਸ਼ਰਮ ਕਰੋ ਥੋੜ੍ਹੀ ਬੜੀ। ਕਿਸੇ ਵੀ ਪਖੰਡੀ ਡੰਮੀ ਦੇ ਕੋਲੋਂ ਕਿਸੇ ਨੂੰ ਪੁੱਤਰ ਦੀ ਦਾਤ ਨਹੀਂ ਮਿਲਣੀ, ਉੱਥੋਂ ਸਿਰਫ ਲੱਤਾਂ ਹੀ ਮਿਲਣੀਆਂ ਖਾਣ ਨੂੰ, ਤੇ ਜਾਂ ਫਿਰ ਬੇਇੱਜ਼ਤੀ, ਤੇ ਜਾਂ ਫਿਰ ਇੱਜ਼ਤਾਂ ਹੀ ਲੁੱਟ- ਲੁੱਟਣੀਆਂ ਉਹਨਾਂ ਨੇ। ਤੇ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ, ਤੇ ਬਚਾ ਕੇ ਰੱਖੋ। ਤੇ ਮੇਰੇ ਵੀਰ ਮੈਨੂੰ ਪ੍ਰੇਮ ਕਰਨ ਵਾਲੇ, ਇਹ ਜਿਹੜੇ ਜਿਹੜੇ ਵੀਰ ਸਹਿਮਤ ਮੇਰੀਆਂ ਗੱਲਾਂ ਨਾਲ, ਸੱਚੇ ਸੁੱਚੇ ਮੇਰੇ ਵੀਰ ਭਰਾ ਪਵਿੱਤਰ, ਉਹ ਮੇਰੀ ਵੀਡੀਓ ਨੂੰ ਫੁੱਲ ਸ਼ੇਅਰ ਕਰਿਓ। ਠੀਕ ਆ ਭਰਾਵੋ, ਫਿਰ ਮਿਲਦੇ ਆ, ਫਿਰ ਹਾਜ਼ਰ ਹੁੰਦੇ ਆ। ਕੀ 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 ਕਰੀਏ ਇਹੋ ਜਿਹੀ ਗੱਲਾਂ ਦੇ ਉੱਤੇ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।